ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਏ ਜੋ ਲੜੀਵਾਰ ਉਹਨਾਂ ਦੇ ਇਤਿਹਾਸ ਤੇ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਆਏ ਹਾਂ, ਅੱਜ ਵੀ ਅਸੀਂ ਸ਼ੁਰੂ ਕਰਦੇ ਹਾਂ ਬਾਬਾ ਬਕਾਲਾ ਤੇ ਗੁਰੂ ਸਾਹਿਬ। ਵੱਖ-ਵੱਖ ਵਿਦਵਾਨਾਂ ਦੀ ਰਾਇ, ਕਈਆਂ ਵਿਦਵਾਨਾਂ ਨੇ 20 ਸਾਲ ਲਿਖਿਆ ਹੈ, ਕਈਆਂ ਨੇ 30 ਸਾਲ। ਖੈਰ, ਕਾਫੀ ਸਮਾਂ ਗੁਰੂ ਸਾਹਿਬ ਜੀ ਇੱਥੇ ਪਹਿਲਾਂ ਵੀ ਆਉਂਦੇ ਰਹੇ। ਇਹ ਨਾਨਕਾ ਪਿੰਡ ਹੈ ਉਹਨਾਂ ਦਾ, ਬਾਬਾ ਬਕਾਲਾ। ਤੇ ਇੱਥੇ ਬਾਅਦ ਦੇ ਵਿੱਚ ਉਹ ਗੁਰੂ ਸਾਹਿਬਾਂ ਨੇ ਉਹਨਾਂ ਨੂੰ ਇੱਥੇ ਭੇਜ ਦਿੱਤਾ ਪਰਿਵਾਰ ਸਮੇਤ। ਮਾਤਾ ਨਾਨਕੀ ਜੀ ਜੋ ਉਹਨਾਂ ਦੇ ਮਾਤਾ ਜੀ ਸਨ, ਮਾਤਾ ਗੁਜਰੀ ਜੀ ਜੋ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੀ ਸੁਪਤਨੀ, ਇੱਥੇ ਆ ਕੇ ਤੇ ਉਹਨਾਂ ਨੇ ਆਪਣਾ ਸਾਦਾ ਜੀਵਨ ਤੇ ਸਧਾਰਨ ਜੀਵਨ ਅਨੁਸਾਰ ਪਰਮਾਤਮਾ ਦੀ ਬੰਦਗੀ ਦੇ ਵਿੱਚ ਬਤੀਤ ਕਰਦੇ। ਤੇ ਸਮਾਂ ਬੀਤ ਜਾਂਦਾ ਹੈ, ਛੇਵੇਂ ਪਾਤਸ਼ਾਹ ਜੋਤੀ ਜੋਤ ਸਮਾ ਜਾਂਦੇ ਨੇ। ਉਹ ਜਿਹੜੀ ਜ਼ਿੰਮੇਵਾਰੀ ਹੈ ਗੁਰੂ ਹਰ ਰਾਏ ਨੂੰ ਦੇ ਜਾਂਦੇ ਨੇ, ਕਿਉਂਕਿ ਛੇਵੇਂ ਪਾਤਸ਼ਾਹ ਦੇ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਉਹਨਾਂ ਦੇ ਰਹਿੰਦਿਆਂ ਹੀ ਅਕਾਲ ਚਲਾਣਾ ਕਰ ਗਏ। ਤੇ ਉਸ ਸਮੇਂ ਹਰ ਰਾਏ ਜੀ ਨੂੰ ਗੱਦੀ ਦਿੱਤੀ ਜਾਂਦੀ ਹੈ ਤੇ ਧੀਰਮਲ, ਬਾਬਾ ਗੁਰਦਿੱਤਾ ਜੀ ਦੇ ਦੋ ਪੁੱਤਰ, ਵੱਡਾ ਧੀਰਮਲ, ਛੋਟੇ ਹਰ ਰਾਏ ਜੀ। ਤੇ ਧੀਰਮਲ ਦਾ ਸੁਭਾਅ ਪ੍ਰਿਥੀ ਚੰਦ ਵਰਗਾ ਸੀਗਾ। ਉਹ ਗੂੰਦਾਂ ਹੀ ਉਹਨੇ ਗੁੰਦਣੀਆਂ ਤੇ ਸਰਕਾਰ ਦੇ ਨਾਲ ਹੱਥ ਠੋਕਾ ਰੱਖਣਾ। ਗੁਰੂ ਸਾਹਿਬਾਂ ਨੇ ਛੋਟੇ ਪੁੱਤਰ ਨੂੰ ਗੁਰਗੱਦੀ ਦਿੱਤੀ। ਅੱਗੇ ਗੁਰੂ ਹਰ ਰਾਏ ਸਾਹਿਬ ਦੇ ਵੀ ਦੋ ਪੁੱਤਰ, ਰਾਮ ਰਾਏ ਤੇ ਹਰਕ੍ਰਿਸ਼ਨ ਜੀ। ਰਾਮ ਰਾਏ ਜੀ ਵੱਡੇ ਸਨ, ਹਰਕ੍ਰਿਸ਼ਨ ਜੀ ਛੋਟੇ। ਤੇ ਉਹ ਉਹਨਾਂ ਦਾ ਵੀ ਉਹੀ ਹਿਸਾਬ ਆ, ਜਦੋਂ ਉਹਨਾਂ ਨੇ ਜਾ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਆਪਣੀਆਂ ਸ਼ਕਤੀਆਂ, ਕਰਾਮਾਤਾਂ ਵਿਖਾਲੀਆਂ, ਤੇ ਬਾਅਦ ਦੇ ਵਿੱਚ ਉਹਨਾਂ ਨੇ, ਵਿੱਚ ਹੁੰਦੇ ਨੇ ਚਲਾਕ ਬੰਦੇ, ਉਹਨਾਂ ਨੇ ਬਾਦਸ਼ਾਹ ਨੂੰ ਕਿਹਾ ਕਿ ਬਾਣੀ ਦੇ ਵਿੱਚ ਮੁਸਲਮਾਨਾਂ ਦੀ ਨਿੰਦਿਆ ਕੀਤੀ ਹੈ, ਇਹਦੇ ਬਾਰੇ ਪੁੱਛੋ। ਉਹ ਕਹਿਣ ਲੱਗੇ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਇਹਦਾ ਕੀ ਭਾਵ ਹੈ, ਮੁਸਲਮਾਨਾਂ ਨੂੰ ਕਿਉਂ ਨਿੰਦਿਆ ਗਿਆ? ਉਹਨਾਂ ਨੇ ਕਹਿ ਦਿੱਤਾ, ਨਹੀਂ, ਇਹ ਭੁਲੇਖੇ ਨਾਲ ਮੁਸਲਮਾਨ ਲਿਖਿਆ ਗਿਆ, ਮਿੱਟੀ ਬੇਈਮਾਨ ਕੀ। ਨਾਲ ਨਾਲ ਰਿਪੋਰਟਾਂ ਜਾਂਦੀਆਂ ਸਨ ਗੁਰੂ ਸਾਹਿਬਾਂ ਦੇ ਕੋਲ ਤੇ ਛੇਵੇਂ ਸੱਤਵੇਂ ਪਾਤਸ਼ਾਹ ਨੇ ਕਿ ਉਹਨੂੰ ਲਿਖ ਭੇਜਿਆ, ਸੁਨੇਹਾ ਦੇ ਦਿੱਤਾ ਵੀ ਜਿੱਧਰ ਨੂੰ ਤੇਰਾ ਮੂੰਹ ਹੈ ਉੱਧਰ ਨੂੰ ਚਲੇ ਜਾਣਾ, ਸਾਡੇ ਕੋਲ ਨਹੀਂ ਆਉਣਾ। ਇਸ ਕਰਕੇ ਉਹ ਜੋਤੀ ਜੋਤ ਸਮਾਉਣ ਲੱਗੇ ਤੇ ਅੱਠਵੇਂ ਪਾਤਸ਼ਾਹ, ਜਿਨ੍ਹਾਂ ਦੀ ਉਮਰ ਇਤਿਹਾਸ ਵਿੱਚ 5 ਸਾਲ ਦੱਸੀ ਜਾਂਦੀ ਹੈ ਉਹਨਾਂ ਨੂੰ। ਤੇ ਉਹਨਾਂ ਨੇ ਵੀ ਦਿੱਲੀ ਜਾ ਕੇ ਜਦੋਂ ਉੱਥੇ ਰੋਗੀਆਂ ਦਾ ਇਲਾਜ ਕਰਦੇ ਰਹੇ, ਤਾਰਦੇ ਨੇ ਲੋਕਾਂ ਨੂੰ, ਤੇ ਉਹ ਜੋਤੀ ਜੋਤ ਸਮਾਉਣ ਲੱਗੇ ਤੇ ਉਹ ਚੇਚਕ ਦੇ ਪ੍ਰਭਾਵ ਕਰਕੇ ਤੇ ਬਹੁਤ ਤਾਪ ਚੜ੍ਹ ਗਿਆ। ਕਈ ਦਿਨ ਉਹ ਹੋਸ਼ 'ਚ ਨਾ ਆਏ। ਥੋੜ੍ਹੀ ਜਿਹੀ ਜਦੋਂ ਉਹਨਾਂ ਨੂੰ ਹੋਸ਼ ਆਈ ਤੇ ਉਹਨਾਂ ਨੇ ਜੋ ਗੁਰਗੱਦੀ ਦੀ ਰਸਮ ਕਰਕੇ ਤੇ ਕਿਹਾ ਕਿ ਕੁਝ ਬਚਨ ਕਹੇ, ਉਹ ਸਮਝ 'ਚ ਨਾ ਆਏ ਤੇ ਇੰਨਾ ਹੀ ਪਤਾ ਲੱਗਾ ਸੰਗਤ ਨੂੰ ਕਿ ਬਾਬਾ ਬਕਾਲੇ। ਤੇ ਉਹ ਗੱਲਬਾਤ ਪਹਿਲਾਂ ਹੋ ਚੁੱਕੀ ਸੀ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਜਦੋਂ ਪ੍ਰਚਾਰ ਕਰਦੇ ਰਹੇ ਤੇ ਉਹਨਾਂ ਨੂੰ ਮਿਲ ਕੇ ਵੀ ਆਏ ਸੀ ਤੇ ਉਹਨਾਂ ਨੇ, ਅੱਠਵੇਂ ਪਾਤਸ਼ਾਹ ਨੇ ਨੌਵੇਂ ਪਾਤਸ਼ਾਹ ਨੂੰ ਕਿਹਾ ਕਿ ਤੁਸੀਂ ਛੇਤੀ ਤੋਂ ਛੇਤੀ ਬਾਬਾ ਬਕਾਲੇ ਪਹੁੰਚ ਜਾਓ। ਤੇ ਉਸ ਤੋਂ ਬਾਅਦ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਧੀਰ ਮੱਲ ਨੇ ਇੱਥੇ ਬਾਬੇ ਬਕਾਲੇ ਆਣ ਕੇ ਤੇ ਉਹਨੇ ਮੰਜੀ ਡਾਹ ਲਈ ਤੇ ਕਹਿਣ ਲੱਗਾ, ਮੈਂ ਹੀ ਗੁਰੂ ਹਾਂ, ਮੇਰੇ ਬਾਰੇ ਕਿਹਾ। ਉਹਦੇ ਕੋਲੋਂ ਬੀੜ ਵੀ ਸੀ ਗੁਰੂ ਗ੍ਰੰਥ ਸਾਹਿਬ ਦੀ, ਜਿਹੜੇ ਪੰਜਵੇਂ ਪਾਤਸ਼ਾਹ ਦੇ ਹੱਥਾਂ ਦੀ ਲਿਖੀ ਹੋਈ, ਤੇ ਹੋਰ ਵੀ ਕਈ ਜਿਹੜੇ ਆਪਣੇ ਉਹ ਅੰਸ਼ ਵਿੱਚੋਂ ਸੀ, ਉਹਨਾਂ ਨੇ ਵੀ ਮੰਜੀਆਂ ਡਾਹ ਲਈਆਂ। ਇਤਿਹਾਸ ਨੇ 22 ਮੰਜੀਆਂ ਦੱਸੀਆਂ ਨੇ। ਤੇ ਇੱਥੇ ਜਦੋਂ ਸੰਗਤਾਂ ਆਉਂਦੀਆਂ ਨੇ ਤੇ ਉਹ ਫਿਰ ਬਹੁਤ ਪਰੇਸ਼ਾਨ ਹੁੰਦੀਆਂ ਵੀ ਇੱਥੇ ਤੇ ਬੇਅੰਤ ਗੁਰੂ ਨੇ ਤੇ ਅਸਲੀ ਗੁਰੂ ਕਿਹੜਾ ਹੈ। ਮੱਖਣ ਸ਼ਾਹ ਵੀ ਆਇਆ, ਸਾਰਿਆਂ ਨੂੰ ਪਤਾ ਹੈ। ਤੇ ਇਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਵਿੱਚ ਜੋ 3 ਵਿਸਾਖ ਚੇਤਰ ਸੁਦੀ 14, ਸੰਮਤ 1721, 30 ਮਾਰਚ ਸੰਨ 1664 ਨੂੰ ਜੋਤੀ ਜੋਤ ਸਮਾ ਗਏ। ਤੇ ਇੱਥੇ ਫਿਰ ਸਿੱਖ ਵਣਜਾਰਾ ਭਾਈ ਮੱਖਣ ਸ਼ਾਹ ਲੁਬਾਣਾ ਵੀ ਆਇਆ ਤੇ ਉਹਨੇ ਆ ਕੇ ਸੁੱਖਣਾ ਸੁੱਖੀ ਸੀ ਗੁਰੂ ਘਰ ਦੇ ਵਿੱਚ ਕਿ ਮੇਰਾ ਬੇੜਾ ਬੰਨੇ ਲਾਓ ਤੇ ਮੈਂ ਤੁਹਾਨੂੰ 500 ਮੋਹਰ ਚੜ੍ਹਾਵਾਂਗਾ। ਉਹਨਾਂ ਨੇ ਜਦੋਂ ਇੱਥੇ ਆਣ ਕੇ ਵਾਤਾਵਰਨ ਵੇਖਿਆ ਤੇ ਉਹ ਵੀ ਹੈਰਾਨ ਰਹਿ ਗਿਆ। ਚਿਰਾਂ ਦਾ ਗੁਰੂ ਦਾ ਸੇਵਕ ਸੀ ਤੇ ਉਸਨੇ ਇੱਕ ਵਿਉਂਤ ਸੋਚੀ ਕਿ ਦੋ ਦੋ ਮੋਹਰਾਂ ਟੇਕ ਕੇ ਤੇ ਮੱਥਾ ਟੇਕਦਾ, ਦੋ ਦੋ ਮੋਹਰਾਂ ਰੱਖ ਕੇ ਤੇ ਮੱਥਾ ਟੇਕਦਾ ਗਿਆ। ਸਾਰਿਆਂ ਨੇ ਅਸੀਰਵਾਦ ਦਿੱਤਾ। ਉਹਦੀ ਮਨ ਦੀ ਗੱਲ ਕਿਸੇ ਨਾ ਬੁੱਝੀ। ਉਹਨੇ ਆਖਿਆ ਵੀ ਉਹਨਾਂ ਦੀ ਅੰਸ਼ ਵਿੱਚ, ਉਹਨਾਂ ਦੇ ਕੁਲ ਦੇ ਵਿੱਚੋਂ ਹੋਰ ਵੀ ਕੋਈ ਸਾਹਿਬਜ਼ਾਦਾ ਹੈ? ਤੇ ਕਿਸੇ ਨੇ ਕਿਹਾ ਕਿ ਇੱਕ ਹੈ ਜਿਹੜਾ ਉਹ ਬਾਹਰ ਘੱਟ ਨਿਕਲਦਾ ਤੇ ਆਪਣੇ ਘਰ ਹੀ ਰਹਿੰਦਾ। ਗੁਰੂ ਸਾਹਿਬ ਇਸ ਰੌਲੇ ਗੋਲੇ ਵਿੱਚ ਉਹਨਾਂ ਨੇ ਬਾਹਰ ਨਹੀਂ ਸੀ ਆਏ। ਤੇ ਉਹ ਉਹਦੇ ਕੋਲ ਵੀ ਜਦੋਂ ਗਏ ਤੇ ਉਸ ਤੋਂ ਪਹਿਲਾਂ ਸਿੱਖ ਵੀ ਆਏ, ਉੱਥੋਂ ਦਿੱਲੀ ਤੋਂ ਸੰਗਤਾਂ ਆਈਆਂ ਨੇ ਤੇ ਉਹ ਕੀਰਤਪੁਰ ਆਈਆਂ ਨੇ। ਕੀਰਤਪੁਰ ਤੋਂ ਲੈ ਕੇ ਉਹ ਨਾਰੀਅਲ, ਪੈਸਾ, ਜਿਹੜੀ ਗੁਰਗੱਦੀ ਦਾ ਸਮਾਨ ਸੀ, ਵੀ ਉਹ ਵੀ ਨਾਲ ਉਸੇ ਸਮੇਂ ਪਹੁੰਚ ਗਏ ਸਨ। ਤੇ ਮੱਖਣ ਸ਼ਾਹ ਜੀ ਨੇ ਕੀ ਕੀਤਾ ਕਿ ਉਹਨਾਂ ਅੱਗੇ ਵੀ ਦੋ ਮੋਹਰਾਂ ਰੱਖੀਆਂ ਤੇ ਗੁਰੂ ਸਾਹਿਬਾਂ ਨੇ ਫਿਰ ਕਿਹਾ, ਉਹਨਾਂ ਸੋਚਿਆ ਵੀ ਜੇ ਹੁਣ ਅਸੀਂ ਇਹਨੂੰ ਸੱਚ ਨਾ ਦੱਸਿਆ ਤੇ ਫਿਰ ਇਹ ਕੰਮ ਖਰਾਬ ਹੋਣਾ। ਉਹਨਾਂ ਨੇ ਕਿਹਾ ਕਿ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕਰੋ, ਤੇ ਪੂਰੀ ਭੇਟਾ ਨਹੀਂ ਹੈ ਗੁਰੂ ਘਰ ਦੀ। ਤੇ ਉਹ ਮੱਖਣ ਸ਼ਾਹ ਲੁਬਾਣਾ ਬਹੁਤ ਗਦਗਦ ਹੋਇਆ, ਖੁਸ਼ ਹੋਇਆ। ਉਸ ਨੇ ਕੋਠੇ ਤੇ ਚੜ੍ਹ ਕੇ ਤੇ ਪੱਲਾ ਫੇਰਿਆ, "ਗੁਰੂ ਲਾਧੂ ਰੇ, ਗੁਰੂ ਲਾਧੂ ਰੇ।" ਇੰਨੀ ਗੱਲ ਸੁਣ ਕੇ ਸਾਰੀਆਂ ਸੰਗਤਾਂ ਆ ਗਈਆਂ ਉਦੋਂ ਕੁ ਨੂੰ, ਉਹ ਵੀ ਆ ਗਏ। ਉੱਥੇ ਰਸਮ ਕੀਤੀ ਗਈ ਗੁਰਗੱਦੀ ਦੀ ਤੇ ਗੁਰੂ ਸਾਹਿਬ ਆਣ ਕੇ ਦਰਬਾਰ ਵਿੱਚ ਬੈਠੇ ਨੇ ਔਰ ਭੇਟਾਵਾਂ ਚੜ੍ਹਨ ਲੱਗ ਪਈਆਂ। ਇਹ ਗੱਲ ਧੀਰ ਮੱਲ ਨੂੰ ਬਹੁਤ ਚੁੱਭੀ ਤੇ ਉਸਨੇ, ਬਾਕੀ ਤਾਂ ਚਲੇ ਗਏ, ਹੋਰ ਜਿਹੜੇ ਬੈਠੇ ਸੀ ਪਤਾ ਸੀ ਕਿ ਵੀ ਅਸੀਂ ਤਾਂ ਐਵੇਂ ਫੋਕੇ ਬੈਠੇ ਹਾਂ, ਪਰ ਧੀਰ ਮੱਲ ਦੇ ਤੇ ਕੋਲ ਪੂਰਾ ਇੰਤਜ਼ਾਮ ਸੀਗਾ, ਉਹਨਾਂ ਕੋਲ ਮਹਾਰਾਜ ਸਾਹਿਬ ਦੀ ਬੀੜ ਵੀ ਸੀ। ਤੇ ਜਦੋਂ ਉਹਨਾਂ ਦੀ ਨਾ ਪੁੱਗੀ ਤੇ ਉਹਨਾਂ ਨੇ ਆਪਣੇ ਸਾਥੀਆਂ ਨੂੰ ਭੇਜਿਆ, ਜਿਹਦਾ ਇਤਿਹਾਸ ਵਿੱਚ ਜਿਹੜਾ ਮਸੰਦ ਸੀ, ਉਸਨੇ ਗੋਲੀ ਚਲਾਈ ਤੇ ਗੁਰੂ ਸਾਹਿਬਾਂ ਦੇ ਜੇ ਲਾਗੋਂ ਦੀ, ਕੰਨ ਲਾਗੋਂ ਦੀ ਲੰਘ ਗਈ ਤੇ ਬਚਾਅ ਹੋ ਗਿਆ। ਥੋੜ੍ਹੀ ਜਿਹੀ ਲੱਗੀ, ਜਿਹਦੇ ਨਾਲ ਥੋੜ੍ਹਾ ਜਿਹਾ ਖੂਨ ਚੱਲਿਆ ਤੇ ਉਹ ਫਿਰ ਨੱਠ ਗਏ। ਸਭ ਕੁਝ ਲੁੱਟ ਲੱਟ ਕੇ ਨਾ ਜੋ ਭੇਟਾ ਸੀ ਤੇ ਉਹ ਚੱਲ ਪਏ ਆਪਣੇ ਕਰਤਾਰਪੁਰ ਵੱਲ ਨੂੰ। ਤੇ ਮੱਖਣ ਸ਼ਾਹ ਲੁਬਾਣਾ ਦੇ ਨਾਲ ਜਿਹੜਾ ਕਾਫੀ ਬੰਦੇ ਸੀ, ਉਹਨਾਂ ਦੇ ਕੋਲ ਰਫਲਾਂ ਵੀ ਸੀ, ਫੌਜਾਂ ਵੀ ਸੀਗੇ, ਕਿਉਂਕਿ ਉਹ ਵਪਾਰ ਕਰਦੇ ਸੀ ਦੇਸਾਂ ਦੂਰ ਦੂਰ ਤੱਕ ਜਾ ਕੇ। ਉਹਨਾਂ ਨੇ ਸੰਗਤਾਂ ਨੂੰ ਨਾਲ ਲੈ ਕੇ ਤੇ ਸਭ ਕੁਝ ਜੋ ਉਹਨਾਂ ਕੋਲ ਜਿਹੜਾ ਸਮਾਨ ਸੀ ਗੁਰੂ ਘਰ ਦਾ, ਉਹ ਉਹਨਾਂ ਕੋਲ ਲਿਆ। ਮਹਾਰਾਜ ਸਾਹਿਬ ਦਾ ਸਰੂਪ ਵੀ ਲੈ ਕੇ ਤੇ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਆਣ ਕੇ ਤੇ ਭੇਟ ਕਰਤਾ। ਤੇ ਪ੍ਰਿਥੀ ਆਪਣੇ ਧੀਰਮੱਲ ਨੂੰ ਤੇ ਉਸ ਸੀਹੇ ਮਸੰਦ ਨੂੰ ਬੰਨ੍ਹ ਕੇ ਲਿਆਣ ਕੇ ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਕੀਤਾ ਤੇ ਗੁਰੂ ਜੀ ਨੇ ਕਿਹਾ ਕਿ ਇਹਨਾਂ ਨੂੰ ਬਖਸ਼ ਦਿਓ, ਇਹਨਾਂ ਦਾ ਸਾਰਾ ਸਮਾਨ ਮੋੜ ਦਿਓ, ਭੇਟਾ ਵੀ ਮੋੜ ਦਿਓ, ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਇਹਨਾਂ ਨੂੰ ਦੇ ਦਿਓ। ਉਹ ਕਿਉਂਕਿ ਗੁਰੂ ਸਾਹਿਬ ਦਾ ਜੀਵਨ ਬਹੁਤ ਉੱਚਾ ਸੀ, ਦਿਆਲੂ ਸੀ, ਤੇ ਉਹ ਇਹ ਆਪਣੇ ਅਨੁਸਾਰ ਉਹਨਾਂ ਨੇ ਸਭ ਕੁਝ ਮੋੜ ਦਿੱਤਾ। ਇਹਦਾ ਵੀ ਸੰਗਤ ਤੇ ਬਹੁਤ ਅਸਰ ਪਿਆ। ਤੇ ਫਿਰ ਧੀਰਮੱਲ ਨੂੰ ਸਮਝ ਆ ਗਈ ਕਿ ਇੱਥੇ ਹੁਣ ਮੇਰੀ ਨਹੀਂ ਚੱਲਣੀ, ਤੇ ਉਹ ਤੇ ਪੱਤਰਾ ਵਾਜ ਗਿਆ ਉੱਥੋਂ ਆਪਣੀਆਂ ਸੰਗਤਾਂ ਨੂੰ ਲੈ ਕੇ। ਤੇ ਗੁਰੂ ਸਾਹਿਬ ਹੁਣ ਦਰਬਾਰ ਲਾਉਂਦੇ ਨੇ, ਫਿਰ ਪਿੰਡਾਂ ਵਿੱਚ ਜਾਂਦੇ ਨੇ, ਪ੍ਰਚਾਰ ਕਰਨਾ ਸ਼ੁਰੂ ਕੀਤਾ। ਕਰਦੇ ਕਰਦੇ ਪ੍ਰਚਾਰ ਤੇ ਅੰਮ੍ਰਿਤਸਰ ਗਏ ਨੇ ਮੱਥਾ ਟੇਕਣ ਵਾਸਤੇ। ਗੁਰੂ ਸਾਹਿਬਾਂ ਦੇ ਮਨ ਦੇ ਵਿੱਚ ਕੋਈ ਮਨੋਰਥ ਨਹੀਂ ਕਿ ਅਸੀਂ ਉਹ ਸਾਡੇ ਪਿਤਾ ਦੀ ਜਾਇਦਾਦ ਹੈ ਤੇ ਅਸੀਂ ਉੱਥੇ ਜਾ ਕੇ ਤੇ ਇਸ ਨੂੰ ਕਬਜ਼ਾ ਕਰੀਏ। ਮੱਥਾ ਸਿਰਫ ਟੇਕਣ ਗਏ ਸਨ ਤੇ ਮੁੜ ਕੇ ਪ੍ਰਚਾਰ ਕਰਦੇ ਕਰਦੇ ਉਹਨਾਂ ਨੇ ਮੁੜ ਆਉਣਾ ਸੀ। ਤੇ ਇਹ ਇੱਕ ਘਟਨਾ ਵਾਪਰੀ ਤੇ ਜਦੋਂ ਅੰਮ੍ਰਿਤਸਰ ਗਏ ਨੇ ਤੇ ਉੱਥੇ ਉਹਨਾਂ ਦੇ ਕੋਲ ਇਹ ਖਬਰ ਪਹੁੰਚ ਗਈ ਸੀ ਬਾਬੇ ਬਕਾਲੇ ਦੀ, ਤੇ ਉਹ ਵੀ ਮਸੰਦ ਸਨ। ਉਹਨਾਂ ਨੇ ਵੀ 34-35 ਸਾਲ ਇਹਦਾ ਧਨ ਖਾਧਾ ਸੀ ਤੇ ਉਹਨਾਂ ਨੇ ਸੋਚਿਆ ਕਿ ਜੇ ਗੁਰੂ ਸਾਹਿਬ ਆਣ ਕੇ ਇੱਥੇ ਬਹਿ ਗਏ ਤੇ ਸਾਡੀ ਰੋਟੀ ਰੋਜੀ ਜਾਂਦੀ ਰਹਿਣੀ ਆ। ਉਹਨਾਂ ਨੇ ਦਰਵਾਜ਼ੇ ਬੰਦ ਕਰਕੇ ਤੇ ਆਪਣੇ ਘਰਾਂ ਨੂੰ ਚਲੇ ਗਏ। ਗੁਰੂ ਸਾਹਿਬ ਗਏ ਤੇ ਕੁਝ ਚਿਰ ਉਡੀਕਦੇ ਰਹੇ ਤੇ ਫਿਰ ਉਹ ਇਸ਼ਨਾਨ ਕੀਤਾ, ਬਾਹਰੋਂ ਨਮਸਕਾਰ ਕਰਕੇ ਤੇ ਫਿਰ ਉਹ ਉੱਥੋਂ ਤੁਰ ਪਏ। ਮੱਖਣ ਸ਼ਾਹ ਜੀ ਨੂੰ ਕੁਝ ਭੇਟਾ ਦਿੱਤੀ ਤੇ ਕਿਹਾ ਕਿ ਜਦੋਂ ਖੋਲ੍ਹਣਗੇ ਤੇ ਤੁਸੀਂ ਮੱਥਾ ਟੇਕ ਕੇ ਤੇ ਭੇਟਾ ਚੜ੍ਹਾ ਦੇਣੀ। ਤੇ ਉਸ ਵੇਲੇ ਗੁਰੂ ਸਾਹਿਬ ਅੱਗੇ ਵੱਲੇ ਵੱਲ ਚੱਲ ਪਏ। ਮੱਖਣ ਸ਼ਾਹ ਨੇ ਜਦੋਂ, ਲੁਬਾਣਾ ਜੀ ਨੇ ਜਦੋਂ ਉਹ ਆਏ ਤੇ ਉਹਨਾਂ ਨੂੰ ਬੜੀ ਝਾੜ ਪਾਈ। ਇਤਿਹਾਸ ਦੇ ਵਿੱਚ ਕਿਹਾ, ਮੱਖਣ ਸ਼ਾਹ ਦੀ ਝਾੜ ਸ੍ਰੀ ਗੁਰ ਕਾਰਨ ਕਰਨ ਕਿਰਪਾਲ।
ਕਹਿੰਦੇ ਨੇ ਗੁਰੂ ਪਰਮਾਤਮਾ ਦਾ ਰੂਪ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਤੁਸੀਂ ਕੀ ਕੀਤਾ? ਸ੍ਰੀ ਗੁਰੂ ਕਾਰਨ ਕਰਨ ਕਿਰਪਾਲ, ਚਲ ਕਰ ਆਏ ਕਰਨ ਨਿਹਾਲ, ਤੇ ਤੁਮ ਬੇਮੁਖ ਹੋਏ ਦੁਰੇ ਘਰਨ ਮੈਂ, ਘਰ ਵਿੱਚ ਜਾ ਕੇ ਲੁਕ ਗਏ, ਨਹਿ ਦਰਸ਼ਨ ਕੀਨਸ ਤਿਸ ਛਿਨ ਮੈਂ। ਤੁਹਾਨੂੰ ਤੇ ਉਹਦਾ ਦਰਸ਼ਨ ਕਰਨਾ ਚਾਹੀਦਾ, ਤੁਸੀਂ ਸਗੋਂ ਦਰਵਾਜ਼ੇ ਬੰਦ ਕਰਕੇ ਆਪਣੇ ਘਰਾਂ 'ਚ ਚਲ ਗਏ। ਅਬ ਵੀ ਜਾਓ ਜਾਚਨਾ ਕਰੋ, ਆਂਹਦੇ ਅਜੇ ਕੁਝ ਨਹੀਂ ਵਿਗੜਿਆ, ਜਾ ਕੇ ਬੇਨਤੀ ਕਰੋ। ਹਿਰਦੇ ਦੁਸ਼ਟਾ ਸਗਲੀ ਹਰੋ, ਕਹਿੰਦੇ ਨੇ ਜਿਹੜਾ ਅੰਦਰ ਦੀ ਤੁਹਾਡੇ ਦੁਸ਼ਟਪਣਾ ਨਾ, ਉਹਨੂੰ ਦੂਰ ਕਰ ਲਓ ਉਹਨਾਂ ਦੇ ਦਰਸ਼ਨ ਕਰਕੇ। ਤੇ ਜਦੋਂ ਉਹ ਉਹਨਾਂ ਨੂੰ ਇਹ ਝਾੜ ਪਾਈ ਤੇ ਉਹਨਾਂ ਨੂੰ ਪਤਾ ਸੀ ਕਿ ਇਸ ਮੱਖਣ ਸ਼ਾਹ ਲੁਬਾਣਾ ਨੇ ਕਿਵੇਂ ਉਹਨਾਂ ਨੂੰ ਬੰਨ੍ਹ ਕੇ ਲਿਆਂਦਾ। ਕਹਿੰਦੇ ਨੇ ਜੇ ਇਹਦੀ ਗੱਲ ਨਾ ਮੰਨੀ ਤੇ ਸਾਡੇ ਨਾਲ ਵੀ ਉਹ ਹਾਲ ਹੋਣਾ। ਤੇ ਉਹ ਫਿਰ ਸ਼ਰਮਿੰਦੇ ਹੋ ਕੇ ਤੁਰ ਪਏ। ਗੁਰੂ ਸਾਹਿਬਾਂ ਦੇ ਕੋਲ ਗਏ, ਮੱਥਾ ਟੇਕਿਆ ਤੇ ਬਹਿ ਗਏ। ਤੇ ਗੁਰੂ ਸਾਹਿਬਾਂ ਨੇ ਕਿਹਾ, ਤੇ ਨਹਿ ਮਸੰਦ ਤੁਮ ਅੰਮ੍ਰਿਤਸਰੀਏ, ਕਹਿੰਦੇ ਨੇ ਤੁਸੀਂ ਅੰਮ੍ਰਿਤਸਰ ਦੇ ਸੇਵਕ ਜਾਂ ਮਸੰਦ ਨਹੀਂ ਹੋ, ਤੁਹਾਨੂੰ ਮਸੰਦ ਨਹੀਂ ਕਿਹਾ ਜਾ ਸਕਦਾ। ਕੀ ਹੋ ਤੁਸੀਂ? ਤ੍ਰਿਸ਼ਨਾ ਗਨ ਤੇ ਅੰਤਰ ਸੜੀਏ। ਕਹਿੰਦੇ ਨੇ ਤੁਹਾਡੇ ਅੰਦਰੋਂ ਤੁਸੀਂ ਸੜੇ ਹੋਏ ਆ, ਤ੍ਰਿਸ਼ਨਾ ਨੇ ਤੁਹਾਨੂੰ ਸਾੜ ਦਿੱਤਾ, ਲਾਲਚ ਨੇ ਸਾੜਤਾ, ਤੁਸੀਂ ਅੰਮ੍ਰਿਤਸਰ ਦੇ ਸੇਵਾਦਾਰ ਨਹੀਂ ਅਖਵਾ ਸਕਦੇ। ਤੇ ਉੱਥੋਂ ਫਿਰ ਉਹ ਕੁਝ ਭੇਟਾ ਚੜ੍ਹਾ ਕੇ, ਮੁਆਫੀ ਮੰਗ ਕੇ ਤੇ ਆਪਣੇ ਅੰਮ੍ਰਿਤਸਰ ਨੂੰ ਉਹ ਚਲੇ ਗਏ। ਗੁਰੂ ਸਾਹਿਬ ਜੀ ਕੁਝ ਚਿਰ ਰਹੇ, ਉੱਥੋਂ ਫਿਰ ਬਾਬਾ ਬਕਾਲਾ ਵਿਖੇ ਆਏ। ਬਾਬਾ ਬਕਾਲਾ ਤੋਂ ਫਿਰ ਕੁਝ ਚਿਰ ਠਹਿਰ ਕੇ ਫਿਰ ਗੁਰੂ ਸਾਹਿਬ ਜੀ ਨੇ ਵੇਖਿਆ, ਸਾਰਾ ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਇਹ ਸਾਰੀ ਖੇਡ ਵੇਖੀ ਸੀ ਕਿ ਕਿਵੇਂ ਗੁਰੂ ਘਰ ਦੇ ਵਿੱਚ ਇਤਿਹਾਸ ਵੀ ਤੇ ਉਹਨਾਂ ਦੇ ਹੁੰਦਿਆਂ ਵੀ ਆਪਣੇ ਧੀਰਮੱਲ ਨੇ ਕਿਵੇਂ ਖੱਲਰ ਪਾਇਆ ਸੀਗਾ। ਜਦੋਂ ਸੱਤਵੇਂ ਪਾਤਸ਼ਾਹ ਨੂੰ ਗੁਰਗੱਦੀ ਦਿੱਤੀ ਆ, ਫਿਰ ਅੱਠਵੇਂ ਨੂੰ, ਫਿਰ ਰਾਮ ਰਾਏ, ਸਾਰਾ ਘਟਨਾ ਵੇਖ ਕੇ ਉਹ ਕਹਿਣ ਲੱਗੇ ਕਿ ਇੱਥੇ ਸਾਡਾ ਸ਼ਾਂਤੀ ਦੇ ਨਾਲ ਅਸੀਂ ਪ੍ਰਚਾਰ ਨਹੀਂ ਕਰ ਸਕਦੇ, ਨਾ ਅੰਮ੍ਰਿਤਸਰ ਨਾ ਬਾਬਾ ਬਕਾਲਾ। ਫਿਰ ਆ ਗਏ ਕਰਤਾਰਪੁਰ, ਕਰਤਾਰਪੁਰ ਤੋਂ ਅੱਗੇ ਕੀਰਤਪੁਰ ਆ ਗਏ। ਕੀਰਤਪੁਰ ਵੀ ਜੋ ਆਪਣੇ ਜੋ 30-34 ਸਾਲ ਗੁਰੂ ਸਾਹਿਬ ਦਾ ਉੱਥੇ ਪੂਰਾ ਪ੍ਰਭਾਵ ਰਿਹਾ ਤੇ ਛੇਵੇਂ ਪਾਤਸ਼ਾਹ ਨੇ ਉਹ ਨਗਰ ਵਸਾਇਆ ਸੀ। ਉੱਥੇ ਕੁਝ ਚਿਰ ਰਹੇ। ਉੱਥੇ ਗੁਰੂ ਸਾਹਿਬਾਂ ਦੇ ਵੱਡੇ ਭਰਾ ਸੂਰਜਮਲ ਜੀ ਤੇ ਹੋਰ ਪਰਿਵਾਰ ਦੇ ਨਾਲ ਬੜਾ ਪ੍ਰੇਮ ਸੀ, ਪਰ ਉੱਥੇ ਵੀ ਧੀਰਮੱਲ ਨੇ ਗੋਂਦਾਂ ਗੁੱਧ ਕੇ ਤੇ ਕਈਆਂ ਦੇ ਕੋਲੋਂ ਗੁਰੂ ਸਾਹਿਬ ਜੀ ਦਾ ਵਿਰੋਧ ਕਰਾਇਆ। ਗੁਰੂ ਸਾਹਿਬ ਉਸ ਵੇਲੇ ਸਭ ਕੁਝ ਸਮਝਦੇ ਸੀ ਤੇ ਉਹਨਾਂ ਹੀ ਦਿਨਾਂ ਦੇ ਵਿੱਚ ਜੋ ਚੰਪਾ ਰਾਣੀ ਸੀਗੀ, ਜਿਹੜੇ ਇੱਕ ਰਾਜਾ ਸੀ ਦੀਪ ਚੰਦ, ਉਹ ਚੜ੍ਹਾਈ ਕਰ ਗਿਆ ਸੀ। ਉਹਦਾ ਜਿਹੜਾ ਪਿਤਾ ਸੀ ਤਾਰਾ ਚੰਦ, ਜਿਹਨੂੰ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਤੋਂ ਛੁਡਾਇਆ ਸੀ, ਉਹ ਗੁਰੂ ਘਰ ਦਾ ਬਹੁਤ ਅਹਿਸਾਨ ਮੰਨਦੇ ਸਨ ਤੇ ਉਹਨਾਂ ਨੇ ਆਪਣੇ ਭੋਗ ਦੇ ਸਮੇਂ ਸੱਦਿਆ। ਗੁਰੂ ਸਾਹਿਬ ਜੀ ਉੱਥੇ ਗਏ ਤੇ ਉੱਥੇ ਫਿਰ ਕੁਝ ਚਿਰ ਰਹੇ। ਇਸ ਦੀ ਵਾਰਤਾ ਕੱਲ੍ਹ ਤੋਂ ਸ਼ੁਰੂ ਕਰਾਂਗੇ। ਆਇਓ ਅਸੀਂ ਉਸ ਗੁਰੂ ਸਾਹਿਬਾਂ ਨੇ ਜੋ ਸਾਨੂੰ ਉਪਦੇਸ਼ ਦਿੱਤਾ, ਇਹ ਜਿਹੜਾ ਧੀਰਜ ਇਹਨਾਂ ਦਿਨਾਂ ਦੇ ਵਿੱਚ ਵਿਖਾਲਿਆ ਦੋਵਾਂ ਥਾਵਾਂ ਤੇ, ਕਿਉਂਕਿ ਇਹ ਗੁਰੂ ਸਾਹਿਬ ਖੁਦ ਗੁਰੂ ਗੱਦੀ ਦੇ ਮਾਲਕ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਸਾਰਾ ਚੜ੍ਹਾਵਾ ਬੀੜ ਵੀ ਦੇ ਦਿੱਤੀ ਤੇ ਝਗੜਾ ਨਹੀਂ ਕੀਤਾ ਤੇ ਸਾਰਿਆਂ ਨੂੰ ਸਮਝਾਇਆ। ਤੇ ਫਿਰ ਹਰਿਮੰਦਰ ਸਾਹਿਬ ਅੰਮ੍ਰਿਤਸਰ ਵੀ ਉਹ ਚੁੱਪ ਕਰਕੇ ਆ ਗਏ, ਉੱਥੇ ਵੀ ਕੋਈ ਗੱਲ ਨਹੀਂ ਕੀਤੀ। ਤੇ ਇਹ ਉਹਨਾਂ ਦੇ ਜੀਵਨ ਦੀ ਇੱਕ ਝਲਕ ਹੈ, ਉਹਨਾਂ ਦੇ ਸ਼ਬਦ ਦੇ ਵਿੱਚੋਂ ਹੀ ਸਾਨੂੰ ਦਿਸਦੀ ਹੈ, ਉਹਦੀ ਅਸੀਂ ਵਿਚਾਰ ਕਰਦੇ ਹਾਂ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਸਾਧੋ ਰਾਮ ਸਰਨ ਬਿਸਰਾਮਾ। ਕਹਿੰਦੇ ਨੇ ਗੁਰਮੁਖੋ, ਪਰਮਾਤਮਾ ਦੀ ਸ਼ਰਨ ਦੇ ਵਿੱਚ ਆਓ, ਇੱਥੇ ਹੀ ਮਨ ਨੂੰ ਸ਼ਾਂਤੀ ਮਿਲਣੀ ਹੈ। ਹੁਣ ਕਹਿੰਦੇ ਨੇ, ਵੇਦ ਪੁਰਾਨ ਪੜ੍ਹੇ ਕੋ ਕੇ ਇਹ ਗੁਣ। ਕਹਿੰਦੇ ਨੇ ਇਹ ਧਾਰਮਿਕ ਗ੍ਰੰਥਾਂ ਨੂੰ, ਵੇਦਾਂ ਪੁਰਾਣਾਂ ਨੂੰ ਪੜ੍ਹਨ ਦਾ ਇਹ ਫਾਇਦਾ ਹੈ, ਇਹ ਲਾਭ ਹੈ। ਸਿਮਰੈ ਹਰਿ ਕੋ ਨਾਮਾ। ਕਹਿੰਦੇ ਨੇ ਹਰੀ ਦਾ ਜੇ ਸਿਮਰਨ ਕਰੀਏ, ਉਸ ਪਰਮਾਤਮਾ ਨੂੰ ਯਾਦ ਕਰੀਏ, ਫੇਰ ਹੀ ਅਸੀਂ ਧਰਮੀ ਹਾਂ ਤੇ ਧਾਰਮਿਕ ਗ੍ਰੰਥਾਂ ਪੜ੍ਹਿਆਂ ਤੇ ਸੁਣਿਆਂ ਦਾ ਫਾਇਦਾ ਹੈ। ਤੇ ਹੁਣ ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਲੋਭ ਮੋਹ ਮਾਇਆ ਮਮਤਾ ਫੁਨ। ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਵੀ ਪ੍ਰਭੂ ਦਾ ਸਿਮਰਨ ਕਰੇਗਾ ਤੇ ਉਹਦੇ ਅੰਦਰੋਂ ਲੋਭ, ਮੋਹ, ਮਾਇਆ ਦਾ ਮੋਹ ਤੇ ਮਮਤਾ, ਇਹ ਸਾਰੀਆਂ ਚੀਜ਼ਾਂ, ਔ ਵਿਖੀਅਨ ਕੀ ਸੇਵਾ। ਤੇ ਕਹਿੰਦੇ ਨੇ ਵਿਸ਼ੇ ਵਿਕਾਰਾਂ ਦੇ ਢਹੇ ਉਹ ਨਹੀਂ ਚੜ੍ਹੇਗਾ। ਹਰਖ ਸੋਗ ਪਰਸੇ ਨੈਣਾ ਹਿਨ। ਹਰਖ ਦਾ ਭਾਵ ਹੈ ਖੁਸ਼ੀ, ਸੋਗ ਦਾ ਭਾਵ ਹੈ ਦੁੱਖ, ਚਿੰਤਾ। ਕਹਿੰਦੇ ਨੇ ਉਹਦੇ ਉੱਤੇ ਅਸਰ ਨਹੀਂ ਕਰਨਗੇ ਜੋ ਸਿਮਰਨ ਕਰੇਗਾ। ਸੋ ਮੂਰਤ ਹੈ ਦੇਵਾ, ਉਹ ਪਰਮਾਤਮਾ ਦਾ ਸਰੂਪ ਬਣ ਜਾਂਦਾ ਹੈ। ਇਸੇ ਕਰਕੇ ਗੁਰੂ ਸਾਹਿਬਾਂ ਦਾ ਇੰਨਾ ਧੀਰਜ ਸੀ। ਹੁਣ ਕਹਿੰਦੇ ਨੇ ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ। ਕਹਿੰਦੇ ਨੇ ਉਹਦੇ ਵਾਸਤੇ ਜੋ ਸੁਰਗ ਤੇ ਨਰਕ ਬਰਾਬਰ ਨੇ ਤੇ ਅੰਮ੍ਰਿਤ ਤੇ ਜ਼ਹਿਰ, ਇਹ ਸਭ। ਤਿਉ ਕੰਚਨ ਅਰ ਪੈਸਾ, ਕੰਚਨ ਦਾ ਭਾਵ ਸੋਨਾ ਅਤੇ ਪੈਸਾ ਦਾ ਭਾਵ ਹੈ ਤਾਂਬਾ, ਕਿਉਂਕਿ ਤਾਂਬੇ ਦੇ ਪੈਸੇ ਹੁੰਦੇ ਸਨ ਉਦੋਂ। ਕਹਿੰਦੇ ਨੇ ਪਰਮਾਤਮਾ ਦੀ ਬੰਦਗੀ ਕਰਨ ਵਾਸਤੇ ਤਾਂਬੇ ਦਾ ਪੈਸਾ ਤੇ ਸੋਨੇ ਦੀ ਮੋਹਰ ਬਰਾਬਰ ਹੈ ਉਹਦੇ ਵਾਸਤੇ, ਉਹ ਲਾਲਚ ਵਿੱਚ ਨਹੀਂ ਆਉਂਦੇ। ਉਸਤਤ ਨਿੰਦਾ ਇਹ ਸਮ ਜਾ ਕੇ, ਜੇ ਕੋਈ ਉਹਦੀ ਵਡਿਆਈ ਕਰੇ ਜਾਂ ਨਿੰਦਾ ਕਰੇ ਤੇ ਉਹ ਬਰਾਬਰ ਹੀ ਰਹਿੰਦੇ ਨੇ। ਲੋਭ ਮੋਹ ਫੁਨ ਤੈਸਾ, ਸਤਿਗੁਰੂ ਜੀ ਕਹਿੰਦੇ ਨੇ ਉਹ ਲੋਭ ਦੇ ਵਿੱਚ ਨਹੀਂ ਆਉਂਦੇ, ਮੋਹ 'ਚ ਨਹੀਂ ਫਸਦੇ। ਤੇ ਦੁੱਖ ਸੁਖ ਬਾਂਧੀ ਜੇ ਨਾਹਿਨ, ਕਹਿੰਦੇ ਨੇ ਜਿਸ ਮਨੁੱਖ ਨੂੰ ਸਿਮਰਨ ਕਰਨ ਵਾਲੇ ਨੂੰ ਦੁੱਖ ਤੇ ਸੁੱਖ ਪ੍ਰਭਾਵ ਨਾ ਪਾਉਣ, ਬੰਨ੍ਹਣ ਨਾ, ਤੇ ਤੁਮ ਜਾਣੋ ਗਿਆਨੀ, ਕਹਿੰਦੇ ਨੇ ਉਹਨੂੰ ਤੁਸੀਂ ਗਿਆਨੀ ਸਮਝ ਸਕਦੇ ਹੋ। ਭਾਵ ਇਹ ਨਿਸ਼ਾਨੀ ਹੈ ਕਿ ਉਹ ਪ੍ਰਭੂ ਦੇ ਨਾਲ ਜੁੜਿਆ ਹੋਇਆ ਹੈ, ਜਿਹਦੇ ਉੱਤੇ ਦੁੱਖ ਤੇ ਸੁੱਖ ਦਾ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਹੁਣ ਸਤਿਗੁਰੂ ਜੀ ਅਖੀਰਲੀ ਪੰਕਤੀ ਵਿੱਚ ਕਹਿੰਦੇ ਨੇ, ਨਾਨਕ, ਸਤਿਗੁਰੂ ਜੀ ਨੌਵੇਂ ਪਾਤਸ਼ਾਹ ਜੀ ਸਾਨੂੰ ਆਪਣੇ ਮੁਖਾਰਬਿੰਦ ਤੋਂ ਉਚਾਰ ਕੇ ਬਾਣੀ ਰਾਹੀਂ ਸਮਝਾਉਂਦੇ ਨੇ, ਮੁਕਤ ਤਾਹਿ ਤੁਮ ਮਾਨੋ, ਕਹਿੰਦੇ ਨੇ ਉਸੇ ਜੀਵ ਨੂੰ ਤੁਸੀਂ ਮੁਕਤ ਸਮਝ ਸਕਦੇ। ਇਹ ਵਿਧ ਕੋ ਜੋ ਪ੍ਰਾਨੀ, ਕਹਿੰਦੇ ਨੇ ਜਿਹਦੇ ਵਿੱਚ ਇਹ ਗੁਣ ਨੇ ਨਾ, ਇਹ ਵਿਧੀ ਅਨੁਸਾਰ ਜਿਹੜਾ ਚੱਲਦਾ, ਉਹ ਸਮਝ ਲਵੋ ਮੁਕਤ ਹੋ ਗਿਆ। ਤੇ ਫਿਰ ਉਹ ਇਹ ਸੰਸਾਰ ਦੇ ਇਹਨਾਂ ਬਖੇੜਿਆਂ ਵਿੱਚ ਪੈ ਕੇ ਆਪਣੀ ਸ਼ਾਂਤੀ ਭੰਗ ਨਹੀਂ ਕਰਦਾ। ਗੁਰੂ ਸਾਹਿਬ ਫਿਰ ਉੱਥੇ ਜਾਂਦੇ ਨੇ ਤੇ ਕਹਿਲੂਰ ਦੇ ਰਾਜ ਦੇ ਵਿੱਚ 3 ਦਿਨ ਰਹਿੰਦੇ ਨੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇੱਥੇ ਹੀ ਸਾਡੇ ਕੋਲ ਰਵੋ। ਤੇ ਇਤਿਹਾਸ ਵਿੱਚ ਦੱਸਿਆ ਕਿ ਉਹਨਾਂ ਨੇ ਤਿੰਨਾਂ ਪਿੰਡਾਂ ਦੀ ਜ਼ਮੀਨ ਦਿੱਤੀ। ਗੁਰੂ ਸਾਹਿਬ ਦਾ ਜਿਹੜਾ ਨਿਸ਼ਾਨਾ ਸੀ, ਉਹ ਦੂਰ ਜਾਣ ਦਾ ਸੀ ਵੀ ਇਹਨਾਂ ਬਖੇੜਿਆਂ ਤੋਂ ਦੂਰ ਜਾ ਕੇ ਸ਼ਾਂਤੀ ਦੇ ਨਾਲ ਪ੍ਰਚਾਰ ਕਰਾਂਗੇ, ਪਰ ਉਹਨਾਂ ਦੀ ਬੇਨਤੀ ਮੰਨ ਕੇ ਤੇ ਉਹਨਾਂ ਨੇ ਇੱਥੇ ਜੋ ਅਨੰਦਪੁਰ ਸਾਹਿਬ ਵਸਾਇਆ। ਇਸ ਇਤਿਹਾਸ ਦੀ ਗੱਲ ਕੱਲ੍ਹ ਤੋਂ ਸ਼ੁਰੂ ਕਰਾਂਗੇ। ਗੁਰਬਾਣੀ ਪੜ੍ਹਦਿਆਂ, ਇਤਿਹਾਸ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ।